ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ। Talwandi Sabo ਟਰੈਕਟਰ ਮੇਲਾ ਦਿਖਾਉਣ ਲੱਗੇ ਆਂ ਮਿੰਟੂ ਸੁਨਾਮ ਵਾਲੇ ਦੇ ਟਰੈਕਟਰ। ਕੀ ਹਾਲ ਹੈ ਮਿੰਟੂ?
ਠੀਕ ਹੈ ਜੀ, ਵਧੀਆ ਜੀ।
ਤੇ ਆਪਣੇ ਟਰੈਕਟਰ ਦੱਸ, ਅਰਜਨ ਨੋਵੋ 605 ਕੀ ਕੰਡੀਸ਼ਨ ਕਿਵੇਂ ਕੁਛ ਹੈ ਇਹ?
ਇਹ 2018 ਮਾਡਲ ਹੈ ਜੀ।
ਨੰਬਰ ਠੀਕ ਹੈ।
ਪੰਜਾਬ ਨੰਬਰ ਆ ਜੀ, ਪਹਿਲੀ ਪਾਰਟੀ ਦਾ ਟਰੈਕਟਰ ਆ ਜੀ।
ਫਸਟ ਪਾਰਟੀ ਹੈ?
ਫਸਟ ਪਾਰਟੀ ਜੀ।
PB 11 number ਹੈ।
PB 11 ਜੀ।
ਤੇ ਟੌਪ ਵਾਲਾ ਮਾਡਲ ਹੈ ਨਾ?
ਟੌਪ ਵਾਲਾ ਮਾਡਲ ਹੈ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਹੈ ਜੀ।
ਚੇਂਜਰ ਤੋਂ ਬਿਨਾ?
ਚੇਂਜਰ ਤੋਂ ਬਿਨਾ ਜੀ।
ਚੇਂਜਰ ਤੋਂ ਬਿਨਾ।
ਹਾਂਜੀ।
ਤੇ ਡਿਮਾਂਡ ਇਹਦੀ ਤੂੰ ਰੱਖੀ ਬੈਠਾ 5 ਲੱਖ।
ਡਿਮਾਂਡ ਹੈਗੀ ਆ ਜੀ 5,60,000 ਰੁਪਈਆ ਜੀ।
ਤੇ ਦੇਣਾ ਕਿੰਨੇ ਦਾ ਇਹ?
ਦੇਣਾ ਜੀ 5.25 ਲੱਖ ਰੁਪਈਏ ਦਾ ਦੇ ਦਾਂਗੇ ਜੀ।
ਇੱਕ ਹੀ ਦੱਸ ਦੇ ਲਾਸਟ ਜਮਾ।
ਲਾਸਟ ਪੂਰਾ 5 ਲੱਖ ਰੁਪਈਏ ਦਾ।
ਪੂਰੇ 5 ਲੱਖ ਰੁਪਏ ਦਾ ਵੀਰੋ, 60,000 ਰੁਪਏ ਦੀ ਛੂਟ ਹੈ। 2018 ਮਾਡਲ ਅਰਜਨ ਨੋਵੋ ਕਿਤੋਂ ਨਹੀਂ ਮਿਲਣਾ 5 ਲੱਖ ਰੁਪਏ ਦਾ, ਪੰਜਾਬ ਦਾ ਨੰਬਰ ਤੇ ਟਰੈਕਟਰ ਪੂਰਾ ਓਰੀਜਨਲ ਹੈ, ਪੂਰਾ ਸਾਫ਼ ਹੈਗਾ ਤੇ ਕਾਪੀ ਕਾਗਜ਼ਾਂ ਦੀ ਗਾਰੰਟੀ ਹੈ ਬਾਈ ਦੀ।
ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ।
ਹਾਂ, ਤੇ ਪਟਿਆਲਾ ਨੰਬਰ ਐ ਕਹਿੰਦੇ ਕਬਾੜੀਆਂ ਤੋਂ ਆਉਂਦੇ, ਕਬਾੜੀਆਂ ਤੋਂ ਤਾਂ ਨਹੀਂ ਆਉਂਦੇ?
ਨਾ ਨਾ ਨਾ, ਜ਼ਿਮੀਂਦਾਰ ਦਾ ਟਰੈਕਟਰ ਆ ਜੀ, ਪਹਿਲੀ ਪਾਰਟੀ।
ਜ਼ਿਮੀਂਦਾਰ ਤੋਂ ਜਾਂ ਏਜੰਸੀਆਂ ਚੋਂ ਆਉਂਦੇ ਆ, ਹਨਾ?
ਜ਼ਿਮੀਂਦਾਰ ਤੋਂ, ਜ਼ਿਮੀਂਦਾਰ।
ਹਾਂ, ਏਜੰਸੀਆਂ ਚੋਂ ਆ ਜਾਂਦੇ ਜਾਂ ਜ਼ਿਮੀਂਦਾਰਾਂ ਤੋਂ ਆਉਂਦੇ ਆ ਵੀਰੋ ਟਰੈਕਟਰ।
ਹਾਂ ਹਾਂ।
ਤੇ ਇਹ ਤੋਂ ਬਾਅਦ ਫਿਰ ਇਹ 9000 ਮੈਸੀ ਆ ਗਿਆ। ਇਹ ਜਮਾ ਕੋਕਾ ਪੀਸ ਹੈ ਯਾਰ। ਮਾਡਲ ਕਿਹੜਾ ਇਹ?
ਮਾਡਲ ਹੈ 2015 ਮਾਡਲ ਆ ਜੀ।
15 ਮਾਡਲ?
ਹਾਂ ਜੀ।
ਮੈਂ ਕਿਹਾ 21 22 ਮਾਡਲ ਹੋਊ ਯਾਰ ਇਹ।
ਹਾਂ, ਕੰਡੀਸ਼ਨ 21 22 ਮਾਡਲ ਜਿੰਨੀ ਹੈ ਜੀ।
ਤੇ ਟਰੈਕਟਰ ਵੀਰੋ ਜਮਾ ਹੀ ਨਵਾਂ ਹੈ, ਦੇਖ ਲਓ ਟਾਇਰ ਨਵੇਂ MRF ਦੇ ਤੇ ਥੋੜਾ ਹੀ ਚੱਲਿਆ ਹੋਊ ਇਹ।
ਹਾਂ ਜੀ, ਚੱਲਿਆ ਥੋੜੀ ਹੈ ਜੀ। ਪਹਿਲੀ ਪਾਰਟੀ ਦਾ ਟਰੈਕਟਰ ਹੈ ਜੀ।
ਹਾਂ, ਫਸਟ ਓਨਰ ਹੈ,
ਫਸਟ ਓਨਰ, PB 31 number ਦਾ ਜੀ, ਮਾਨਸਾ।
ਮਾਨਸਾ ਦਾ ਨੰਬਰ ਹੈ ਲੋਕਲ ਹੀ।
ਹਾਂ ਜੀ।
ਤੇ ਡਿਮਾਂਡ ਇਹਦੀ 395 ਕਰੀਏ ਮੈਨੂੰ, ਕਿੰਨੇ ਪੈਸਿਆਂ ਦਾ ਹੋ ਜੂ ਇਹ?
ਇਹ ਦੇ ਦਾਂਗੇ ਜੀ ਆਪਾਂ 3,65,000 ਰੁਪਏ ਦਾ ਜੀ।
3,65,000 ਰੁਪਏ ਦਾ।
ਹਾਂ ਜੀ।
ਟਰੈਕਟਰ ਸਾਰਾ ਓਰੀਜਨਲ ਹੈ, ਇਹਦੀ ਗਾਰੰਟੀ ਹੈ ਨਾ।
ਹਾਂ ਜੀ।
ਇਸ ਤੋਂ ਬਾਅਦ ਇਹ ਹਾਲੈਂਡ
ਇਹ ਆ ਜਾਂਦਾ ਜੀ 2010 ਮਾਡਲ ਹੈ ਜੀ।
10 ਮਾਡਲ ਪਲੱਸ ਵਾਲਾ ਹੈ ਨਾ,
ਪਲੱਸ ਵਾਲਾ ਜੀ, ਪੰਜਾਬ ਨੰਬਰ, 55 HP ਵਾਲਾ ਜੀ।
55 HP ਵਾਲਾ।
ਹਾਂ ਜੀ।
ਟਾਇਰ ਪਿਛਲੇ ਗੱਲ ਕਰੀਏ ਤਾਂ 90 95 ਪੈਸੇ ਹੈਗੇ ਨਾ 16 9 28 ਦੇ।
16 9 28 ਦੇ ਜੀ।
ਧੋਤਾ ਵੀ ਨਹੀਂ ਇਹ ਕਿ ਅੱਜ ਹੀ ਲਿਆਂਦਾ?
ਇਹ ਅੱਜ ਹੀ ਲਿਆਂਦਾ ਜੀ, ਹਾਲੇ ਕੁਝ ਵੀ ਨਹੀਂ, ਟਰੈਕਟਰ ਦਾ ਪਾਣੀ ਵੀ ਨਹੀਂ ਮਾਰਿਆ ਆਪਾਂ ਨੇ।
ਅੱਛਾ, ਡਿਮਾਂਡ ਇਹਦੀ?
ਹਾਂ ਜੀ। ਡਿਮਾਂਡ ਤਾਂ ਹੈਗੀ ਜੀ 4,40,000 ਰੁਪਈਆ ਜੀ।
ਦੇਣਾ ਕਿੰਨੇ ਦਾ ਇਹ?
ਦੇਣਾ ਜੀ ਆਪਾਂ 4,15,000 ਦਾ ਟਰੈਕਟਰ ਦੇ, ਅੱਜ ਪੂਰੇ 4 ਲੱਖ ਰੁਪਈਏ ਦਾ ਦੇ ਦਾਂਗੇ।
ਨਹੀਂ, ਜੇ ਅੱਜ ਲਵੇ ਕੋਈ, ਅੱਜ ਲਵੇ ਵੀਰੋ 4 ਲੱਖ ਰੁਪਏ ਦਾ ਦੇ ਦੂਗਾ ਤੇ ਅਗਲੇ ਹਫਤੇ ਨੂੰ ਇਹਦੇ ਕੋਈ ਮਾੜਾ ਮੋਟਾ ਵਧਾ ਲੇਗਾ।
ਹਾਂ ਜੀ, ਬਾਜੂਗਾ ਜੀ। ਹਾਂ।
ਲੈ ਵੀ ਵੀਰੋ, ਜੇ ਕੋਈ ਟਰੈਕਟਰ ਇੱਕ ਦੋ ਦਿਨਾਂ ਚ ਲੈਣਾ ਚਾਹੇ ਤਾਂ ਟਰੈਕਟਰ ਇਹ 4 ਲੱਖ ਰੁਪਏ ਦਾ ਦੇ ਦੂ, ਪਲੱਸ ਵਾਲਾ
10 ਮਾਡਲ ਆ, PB 31 number, first owner,
ਤੇ 55 HP।
55 HP।
ਇਹ ਤੋਂ ਬਾਅਦ ਫਿਰ ਸੋਨਾਲੀਕਾ
Sonalika 2021 model ਆ ਜੀ, ਪੰਜਾਬ ਨੰਬਰ, 2 ਸਪੀਡ,
21 ਮਾਡਲ, 2 ਸਪੀਡ, ਟਾਇਰ ਇਹਦੇ?
ਟਾਇਰ ਨਾਲ ਦੇ ਹੈਗੇ ਨੇ ਜੀ, 80 ਤੋਂ 85 ਪੈਸੇ ਟਾਇਰ ਨਾਲ ਦੇ ਨੇ ਜੀ।
ਠੀਕ ਹੈ।
2100, 2200 ਘੰਟਾ ਚੱਲਿਆ ਹੋਇਆ ਓਰੀਜਨਲ ਜੀ।
ਠੀਕ ਹੈ, ਤੇ ਡਿਮਾਂਡ ਇਹਦੀ?
ਡਿਮਾਂਡ ਹੈਗੀ ਆ ਜੀ, 5,70,000 ਰੁਪਏ ਡਿਮਾਂਡ ਹੈ ਜੀ।
ਤੇ ਕਿੰਨੇ ਪੈਸਿਆਂ ਦਾ ਹੋ ਜੂ ਇਹ?
ਇਹ 5.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਜੀ।
5.25 ਲੱਖ ਰੁਪਏ ਦਾ ਵੀਰੋ, 2021 ਮਾਡਲ।
ਹਾਂ।
ਤੇ ਇਸ ਤੋਂ ਬਾਅਦ ਫਿਰ?
ਇਸ ਤੋਂ ਬਾਅਦ ਆ ਜਾਂਦਾ 852, 2014 ਮਾਡਲ ਹੈ ਜੀ।
855। ਕੋੜਾ ਬੰਪਰ ਲੱਗਿਆ।
ਕੋੜਾ ਬੰਪਰ ਲੱਗਿਆ ਹੋਇਆ ਜੀ, ਪੰਜਾਬ ਨੰਬਰ।
ਟਾਇਰ ਹੈਗੇ ਜੀ 90 ਪੈਸੇ, 14 9 15 9 28 ਦੇ ਠੀਕ ਹੈ, ਤੇ ਇਹਦੀ ਡਿਮਾਂਡ 4 85 ਹੈ।
15 9 28 ਦੇ ਜੀ। 4,85,000 ਰੁਪਏ ਡਿਮਾਂਡ ਹੈ।
ਇਹ ਕਿੰਨੇ ਪੈਸਿਆਂ ਦਾ ਦੇ ਦੇਗਾ?
ਇਹ ਦੇ ਦਾਂਗੇ ਜੀ 4,65,000 ਰੁਪਏ ਦਾ ਜੀ।
4,65,000 ਰੁਪਏ ਦਾ, 4,60,000 ਦਾ ਟਰੈਕਟਰ ਲੈ ਜਾਓ ਵੀਰੋ, ਤੇ ਬਾਕੀ ਹੋਰ ਬਾਈ ਨਾਲ ਗੱਲਬਾਤ ਕਰਕੇ ਕਰ ਲਿਓ। ਤੇ ਇਹ ਤੋਂ ਬਾਅਦ ਆਇਸ਼ਰ 241 ਆ ਗਿਆ ਹੈ। ਇਹ ਕਿਹੜਾ ਮਾਡਲ ਹੈ?
ਇਹ 2013 ਮਾਡਲ ਹੈ ਜੀ।
2013 ਮਾਡਲ, ਟਾਇਰ ਨਵੇਂ ਹੈ।
ਟਾਇਰ ਪਿਛਲੇ ਨਵੇਂ ਨੇ ਜੀ।
ਬਿੱਲ ਵੀ ਮਿਲ ਜੂ ਮੇਰੇ
ਹਾਂ, ਟਾਇਰਾਂ ਦਾ ਬਿੱਲ ਵੀ ਮਿਲ ਜੂਗਾ ਜੀ।
ਠੀਕ ਹੈ, ਅਗਲੇ ਹੈਗੇ 60 ਕੁ ਪੈਸੇ।
ਅਗਲੇ 60 ਕੁ ਪੈਸੇ ਨੇ ਜੀ, ਪੰਜਾਬ ਨੰਬਰ ਹੈ ਜੀ।
2,10,000 ਰੁਪਏ ਡਿਮਾਂਡ ਹੈ।
ਹਾਂ ਜੀ।
ਤੇ ਕਿੰਨੇ ਪੈਸਿਆਂ ਦਾ ਹੋ ਜੂ?
ਇਹ ਦੇ ਦਾਂਗੇ 1,85,000 ਰੁਪਏ ਦਾ ਟਰੈਕਟਰ ਦੇ ਦਾਂਗੇ।
1,85,000 ਰੁਪਏ ਦਾ। ਤੇ ਆਪਣਾ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਜੀ 70094 70256 ਜੀ।
709470256।
ਹਾਂ ਜੀ।
ਇਹ ਨੰਬਰ ਤੇ ਬਾਈ ਨਾਲ ਕੰਟੈਕਟ ਕਰ ਲਿਓ। ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਈ ਤੇ ਕਿਸੇ ਵੀਰ ਕੋਲੇ 75 ਵਾਲਾ ਸੋਨਾਲੀਕਾ ਹੋਇਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ ਵੀਰੋ। ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਲਾਈਕ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।